ਭਾਈ ਮੰਝ ਜੀ ਹੋਏ, ਉਹਨਾਂ ਨੇ ਗੁਰਦੇਵ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਚਿੱਤ ਲਾਇਆ। ਜਦੋਂ ਪਾਤਸ਼ਾਹ ਜੀ ਦੇ ਕੋਲ ਪਹੁੰਚੇ, ਮਹਾਰਾਜ ਮੈਨੂੰ ਆਪ ਦੀ ਪਾਵਨ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰ ਦਿਓ। ਮਹਾਰਾਜ ਕਹਿਣ ਲੱਗੇ, ਨਾ ਭਾਈ, ਕਦੇ ਸਿੱਖੀ ਉੱਪਰ ਵੀ ਸਿੱਖੀ ਟਿਕੀ ਹੈ। ਕਹਿੰਦੇ ਸਮਝ ਗਿਆ। ਘਰ ਵਿੱਚ ਗਿਆ, ਜਿਹੜੀ ਕਬਰ ਬਣੀ ਹੋਈ ਸੀ ਦਰਗਾਹੀ ਪੀਰ ਦੀ, ਕਹਿੰਦੇ ਢਾਹ ਦਿੱਤੀ। ਟੋਕਰੇ ਦੇ ਵਿੱਚ ਮਿੱਟੀ ਨੂੰ ਭਰਿਆ ਤੇ ਨਾਲੇ ਦੇ ਵਿੱਚ ਸੁੱਟ ਦਿੱਤਾ। ਕਹਿੰਦੇ ਪਿੰਡ ਵਾਲੇ ਆਏ, ਸਵੇਰ ਹੋਈ, ਲੋਕ ਦਰਸ਼ਨਾਂ ਦੇ ਲਈ ਆਏ ਪਰ ਮਿਲੇ ਨਹੀਂ। ਅਸਲ ਦੇ ਵਿੱਚ ਸੰਗਤ ਜੀ, ਮੈਂ ਬੇਨਤੀ ਕਰ ਜਾਵਾਂ, ਅਸੀਂ ਗੋਰ ਮੜੀ ਮੱਟ ਭੂਲਾ ਮਾਨੋ ਵਾਲੇ ਕਨਸੈਪਟ ਨੂੰ ਲੈ ਕੇ ਚੱਲਣਾ ਸੀ। ਮੜੀ ਟੋਬੜੀ ਮੱਠ ਔਰ ਗੌਰ ਇਨ ਹੋਣਾ ਸੇਵ ਆਤਮ ਔਰ, ਭੁੱਲ ਕਰਕੇ ਸਿੱਖ ਨੇ ਸਿਮਰਨਾ ਨਹੀਂ ਸੀ, ਮਾਫ ਕਰਨਾ, ਪਰ ਅਸੀਂ ਵਾੜੀ ਇਹਨਾਂ ਦੇ ਵਿੱਚ ਗਏ, ਅਸੀਂ ਇਹਨਾਂ ਨੂੰ ਛੱਡਦੇ ਹੀ ਨਹੀਂ। ਜਿਵੇਂ ਗੁਰਦੇਵ ਸਾਹਿਬ ਜੀ ਨੇ ਆਖਿਆ, ਫਰੀਦਾ ਇੱਟ ਸਿਰਹਾਣੇ ਭੋਏ ਸਵਨ ਕੀੜਾ ਲੜਿਓ ਮਾਸ, ਕੇਤੜਿਆ ਜੁਗ ਵਾਪਰੇ ਇਕਤ ਪਿਆ ਪਾਸ। ਭਾਈ ਜਿਹੜੀ ਮੂਰਤੀ ਜਿਹੜੀ ਕਬਰ ਦੇ ਵਿੱਚ ਪਈ ਹੋਈ ਹੈ ਆਤਮਾ, ਜਦ ਕਿ ਉਹ ਆਪਣੇ ਸਰੀਰ ਨੂੰ ਹਿਲਾ ਨਹੀਂ ਸਕਦੀ, ਹਜ਼ਾਰਾਂ ਕੀੜੇ ਮਕੌੜੇ ਉਹਦੇ ਉੱਪਰ ਚੱਲ ਰਹੇ ਨੇ, ਮਾਸ ਉਹਦਾ ਖਤਮ ਹੋ ਚੁੱਕਾ ਤੇ ਤੁਸੀਂ ਜਾ ਕੇ ਨੱਕ ਰਗੜਦੇ ਹੋ, ਇਹ ਕੋਈ ਗੁਰਸਿੱਖਾਂ ਵਾਲੀ ਗੱਲ ਨਹੀਂ। ਧੰਨ ਪੰਚਮ ਗੁਰਦੇਵ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ ਹੁਣ ਮੈਂ ਉਹਨੂੰ ਢਾਹ ਦਿੱਤਾ, ਮੈਨੂੰ ਕੋਈ ਦੁੱਖ ਤਾਂ ਨਹੀਂ ਲੱਗੇਗਾ? ਪਾਤਸ਼ਾਹ ਨੇ ਆਖਿਆ, ਗੁਰਸਿੱਖੀ ਦੀ ਸੇਵਾ ਜਿਹੜੀ ਹੈ ਇਹ ਮਹਾਨ ਹੈ, ਗੁਰਸਿੱਖਾਂ ਦੀ ਸੇਵਾ ਕਮਾਓ। ਜਦੋਂ ਸੇਵਾ ਕਮਾਉਣੀ ਸ਼ੁਰੂ ਕੀਤੀ, ਪਿੰਡ ਵਾਲਿਆਂ ਨੇ ਇਹ ਸੋਚਿਆ ਕਿ ਇਹਦੀਆਂ ਮੱਝਾਂ ਮਰਨੀਆਂ ਸ਼ੁਰੂ ਹੋ ਗਈਆਂ। ਪੰਚਾਇਤ ਬੁਲਾਈ ਗਈ। ਪੰਚਾਇਤ ਦੇ ਅੰਦਰ ਇੱਕ ਮੂਰਖ ਜਿਹਾ ਵਿਅਕਤੀ ਉੱਠ ਕਰਕੇ ਬੋਲਿਆ, ਕਹਿੰਦਾ ਮੇਰੀ ਰਾਤ ਸੁਪਨੇ ਦੇ ਵਿੱਚ ਦਰਗਾਹੀ ਪੀਰ ਆਇਆ, ਕਹਿਣ ਲੱਗਾ ਜਿਵੇਂ ਭਾਈ ਮੰਝ ਦੀਆਂ ਸਾਰੀਆਂ ਮੱਝਾਂ ਗਾਵਾਂ ਮਰ ਗਈਆਂ, ਇਵੇਂ ਸਾਰੇ ਪਿੰਡ ਦੀਆਂ ਮਰ ਜਾਣਗੀਆਂ ਜੇਕਰ ਭਾਈ ਮੰਝ ਨੂੰ ਧੱਕੇ ਮਾਰ ਕੇ ਪਿੰਡ ਵਿੱਚੋਂ ਨਾ ਕੱਢਿਆ। ਕਹਿੰਦੇ ਭਾਈ ਮੰਝ ਜੀ ਪਿੰਡ ਨੂੰ ਛੱਡ ਕਰਕੇ ਪਿੰਡ ਦੇ ਬਾਹਰ ਨਲੇ ਦੇ ਪਾਸ ਇੱਕ ਝੁੱਗੀ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਆਪਣਾ ਸਮਾਂ ਬਿਸਰਾਹ ਬਤੀਤ ਕਰਦੇ ਰਹੇ। ਕਹਿੰਦੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਿੱਖ ਪਰਵਾਨੇ ਨੇ ਜਿਹੜਾ ਹੁਕਮ ਲੈ ਕੇ ਆਉਣਾ, ਉਹਨੂੰ ਮਾਇਆ ਦੇਣ ਦੀ ਤਰਤੀਬ ਸੋਚਣੀ, ਆਪਣੀ ਬੇਟੀ ਦਾ ਵਿਵਾਹ ਕਰਨਾ, ਘਾਹ ਖੋਦ ਕਰਕੇ ਘਾਹ ਨੂੰ ਵੱਢ ਕਰਕੇ ਲੈ ਕੇ ਆਉਣਾ, ਘੋੜਿਆਂ ਨੂੰ ਪਾਉਣਾ, ਮਾਇਆ ਲੈ ਕੇ ਘਰ ਦੀ ਗੁਜ਼ਰਾਨਤਾ ਕਰਨੀ।
ਪੰਚਮ ਗੁਰਦੇਵ ਸਾਹਿਬ ਜੀਆਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸੱਦਿਆ। ਮਹਾਰਾਜ ਜੀ ਦੀ ਸੇਵਾ ਕਰਨ ਲੱਗ ਪਏ। ਪਾਤਸ਼ਾਹ ਜੀ ਇੱਕ ਦਿਨ ਆਏ, ਆਖਿਆ, ਭਾਈ ਮੰਝ ਜੀਓ, ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਮਹਾਰਾਜ, ਗੁਰੂ ਕੇ ਲੰਗਰ ਵਿੱਚੋਂ। ਪਾਤਸ਼ਾਹ ਕਹਿੰਦੇ, ਇਹ ਤਾਂ ਦਿਹਾੜੀ ਹੋ ਗਈ, ਕੋ ਭਾਵਨਾ ਨਾ ਰਹੀ, ਇੱਕ ਬੰਨੇ ਪ੍ਰਸ਼ਾਦਾ ਛਕਦੇ ਹੋ, ਇੱਕ ਬੰਨੇ ਸੇਵਾ ਕਰਦੇ ਹੋ। ਕਹਿੰਦੇ ਪ੍ਰਸ਼ਾਦਾ ਖਾਣਾ ਛੱਡ ਦਿੱਤਾ, ਸਿੱਖ ਸੰਗਤ ਦੀ ਜਿਹੜੀ ਜੂਠ ਸੀ ਉਹਨੂੰ ਛਕਣਾ ਸ਼ੁਰੂ ਕਰ ਦਿੱਤਾ। ਮਹਾਰਾਜ ਨੇ ਫਿਰ ਇੱਕ ਦਿਨ ਆ ਕੇ ਗੇੜਾ ਮਾਰਿਆ, ਪੁੱਛਿਆ, ਮੰਝ ਜੀਓ, ਕਿੱਥੋਂ ਛਕਦੇ ਹੋ? ਤੇ ਕਹਿੰਦੇ ਫਿਰ ਤੱਕਿਆ, ਮੈਂ ਤਾਂ ਮਹਾਰਾਜ ਜੂਠੇ ਬਰਤਨਾਂ ਵਿੱਚੋਂ ਛਕਦਾ ਹਾਂ। ਪਾਤਸ਼ਾਹ ਕਹਿੰਦੇ, ਜਿਹੜੇ ਚਿੜੀਆਂ ਪਸ਼ੂ ਪ੍ਰੇਤਾਂ ਦਾ ਭਾਵ ਜੋ ਖਾਣਾ ਦਾਣਾ ਸੀ ਉਹ ਤਾਂ ਤੁਸੀਂ ਖਾਣ ਲੱਗ ਪਏ। ਫਿਰ ਮਨ ਬੜਾ ਦੁਖੀ ਹੋਇਆ ਕਿ ਗੁਰੂ ਸਾਹਿਬ ਪ੍ਰਸੰਨ ਨਹੀਂ ਮੇਰੇ ਤੋਂ। ਕਹਿੰਦੇ ਚਲੇ ਗਏ, ਅੱਧਾ ਦਿਨ ਸੇਵਾ ਕਰਿਆ ਕਰਨੀ ਔਰ ਅੱਧਾ ਦਿਨ ਘਾਹ ਨੂੰ ਵੱਢ ਕਰਕੇ ਘੋੜਿਆਂ ਦੇ ਤਾਈਂ ਬਾਜ਼ਾਰ ਦੇ ਵਿੱਚ ਵੇਚ ਕੇ ਆਉਣਾ। ਜਿੰਨੀ ਮਾਇਆ ਹੋਣੀ ਉਹਦੇ ਵਿੱਚੋਂ ਅੱਧੀ ਗੁਰੂ ਕੇ ਲੰਗਰਾਂ ਦੇ ਲਈ ਔਰ ਅੱਧੀ ਦਾ ਜਲ ਪਾਣੀ ਛਕ ਲੈਣਾ। ਇਹ ਪਾਤਸ਼ਾਹ ਜੀ ਆਪਣੇ ਸਿੱਖ ਦੀ ਪਰਖ ਕਰ ਰਹੇ ਸਨ। ਸੰਗਤ ਜੀ, ਜਦੋਂ ਇੱਕ ਦਿਨ ਬਹੁਤ ਬਾਰਿਸ਼ ਆਈ, ਹਨੇਰੀ ਵਗ ਰਹੀ ਹੈ, ਭਾਈ ਮੰਝ ਜੀ ਲੰਗਰਾਂ ਵਾਸਤੇ ਲੱਕੜਾਂ ਲੈਣ ਦੇ ਲਈ ਗਏ। ਕਹਿੰਦੇ ਜਿੱਥੇ ਅੱਜ ਭਾਈ ਮੰਝ ਕਾ ਖੂਹ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਹੈ, ਉੱਥੇ ਬੰਨੇ ਹਨੇਰੀ ਵਗਣ ਕਾਰਨ ਪੈਰ ਤਿਲਕਣ ਦੇ ਕਾਰਨ ਖੂਹ ਦੇ ਵਿੱਚ ਡਿੱਗ ਪਏ। ਪੰਚਮ ਗੁਰਦੇਵ ਸਾਹਿਬ ਜੀਆਂ ਨੂੰ ਇਹ ਅਹਿਸਾਸ ਹੋਇਆ ਕਿ ਸਾਡਾ ਸਿੱਖ ਇਸ ਵੇਲੇ ਕਸ਼ਟ ਵਿੱਚ ਹੈ। ਮਹਾਰਾਜ ਬਿਨ ਚੋੜੇ ਤੋਂ ਸਤਿਗੁਰੂ ਜੀ ਚੱਲ ਪਏ, ਸਿੱਖਾਂ ਨੂੰ ਰੱਸੇ ਦੀ ਆਵਾਜ਼ ਲਗਾਈ। ਚੱਲਦੇ ਚੱਲਦੇ ਮਹਾਰਾਜ ਭਾਈ ਮੰਝ ਜੀ ਦੇ ਪਾਸ ਪਹੁੰਚੇ। ਸਿੱਖਾਂ ਨੇ ਰੱਸਾ ਥੱਲੇ ਸੁੱਟਿਆ, ਆਖਿਆ ਬਾਲਣ ਨੂੰ ਸੁੱਟ ਕਰਕੇ ਉੱਪਰ ਆ ਜਾਓ। ਆਖਿਆ ਨਹੀਂ ਗੁਰਸਿੱਖੋ, ਪਹਿਲਾਂ ਗੁਰੂ ਕਾ ਲੰਗਰ ਦੇ ਲਈ ਲੱਕੜਾਂ ਕੱਢੋ। ਜਦੋਂ ਲੱਕੜਾਂ ਕੱਢੀਆਂ ਗਈਆਂ, ਭਾਈ ਮੰਝ ਸਾਹਿਬ ਜੀ ਨੂੰ ਜਦੋਂ ਉੱਪਰ ਖੜ ਕੀਤਾ, ਚੁੱਕਿਆ ਹੈ ਸਿੱਖਾਂ ਨੇ ਕੱਢਿਆ ਹੈ, ਬਸਤਰ ਮੈਲੇ ਹੋ ਚੁੱਕੇ ਸਨ, ਚਿੱਕੜ ਦੇ ਵਿੱਚ ਭਿੱਜ ਚੁੱਕੇ ਸਨ ਹਨੇਰੀ ਕਾਰਨ। ਸਤਿਗੁਰੂ ਗੁਰਦੇਵ ਪੰਚਮ ਪਾਤਸ਼ਾਹ ਨੇ ਗਲਵਕੜੀ ਨਾਲ ਲਾ ਲਿਆ। ਇੱਥੇ ਤਾਂ ਮਾਈ ਗੁਰ ਚਰਣੀ ਚਿਤ ਲਾਈਏ ਦੀ ਗੱਲ ਹੈ, ਅਸੀਂ ਤੇ ਚਰਣੀ ਚਿਤ ਲਾਉਣਾ ਹੈ। ਗੁਰੂ ਸਾਡਾ ਏਡਾ ਵੱਡ ਸਮਰੱਥਾ ਹੈ, ਸਿੱਖਾਂ ਨੂੰ ਗਲਵਕੜੀ ਵਿੱਚ ਲੈ ਲੈਂਦਾ ਹੈ। ਇੰਨੇ ਤਰਸ ਦੇ ਘਰ ਵਿੱਚ ਪੰਚਮ ਗੁਰਦੇਵ ਸਾਹਿਬ ਜੀ ਆਏ, ਭਾਈ ਮੰਝ ਸਾਹਿਬ ਜੀਆਂ ਨੂੰ ਗਲਵਕੜੀ ਵਿੱਚ ਲਾ ਲਿਆ। ਆਖਿਆ ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਸਾਰਾ ਜਗਤ ਅੱਜ ਭਾਈ ਮੰਝ ਨੂੰ ਨਮਸਕਾਰ ਕਰ ਰਿਹਾ ਹੈ। ਧੰਨ ਸਿੱਖ, ਧੰਨ ਸਿੱਖ ਦੀ ਕਮਾਈ ਹੈ, ਧੰਨ ਸਿੱਖੀ ਹੈ।
ਸੋ ਗੁਰੂ ਕੇ ਪਿਆਰੇ ਜਨੋ, ਗੁਰ ਚਰਨੀ ਚਿੱਤ ਲਾ ਕੇ ਤਾਂ ਵੇਖੋ, ਇੰਨਾ ਆਨੰਦ ਪ੍ਰਾਪਤ ਹੋਵੇਗਾ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ, ਅਸੀਂ ਸਾਰੇ ਦੁਆਰੇ ਛੱਡ ਦਿੱਤੇ, ਹੁਣ ਤੇਰੇ ਦੁਆਰੇ ਤੇ ਆਏ ਹਾਂ। ਆਪ ਦੀ ਕਿਰਪਾ ਕਰੋ ਮਹਾਰਾਜ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ।